ਇਹ ਤਸਵੀਰਾਂ ਸ਼ਹਿਰ ਦੇ ਵਿੱਚੋਂ ਵਿੱਚ ਦੀਆਂ ਨੇ, ਜਦੋਂ ਇੱਕ ਪ੍ਰਵਾਸੀ ਔਰਤ ਨੂੰ ਟਰੱਕ ਡਰਾਈਵਰ ਤੇ ਅਜਿਹਾ ਗੁੱਸਾ ਚੜਿਆ ਕਿ ਉਸਨੇ ਸੜਕ ਤੇ ਹੀ ਹਾਈ ਵੋਲਟੇਜ ਡਰਮਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰਵਾਸੀ ਔਰਤ ਨੇ ਟਿੱਪਰ ਤੇ ਆਪਣਾ ਗੁੱਸਾ ਜੰਮ ਕੇ ਉਤਾਰਿਆ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਸ ਦੇ ਵਿੱਚ ਔਰਤ ਨੇ ਉਸ ਟਿੱਪਰ ਚਾਲਕ ਨੂੰ ਖੂਬ ਗਾਲਾਂ ਕੱਢੀਆਂ। ਔਰਤ ਦਾ ਇਲਜ਼ਾਮ ਹੈ ਕਿ ਉਹ ਰੋਡ ਤੇ ਜਾ ਰਹੀ ਸੀ ਤਾਂ ਇਸ ਟਿੱਪਰ ਚਾਲਕ ਨੇ ਉਸ ਦਾ ਪੈਰ ਤੋੜਨ ਦੀ ਕੋਸ਼ਿਸ਼ ਕੀਤੀ। ਔਰਤ ਨੇ ਸੜਕ ਤੇ ਪਏ ਹੋਏ ਰੋੜੇ ਚੁੱਕ ਕੇ ਟਿੱਪਰ ਦੇ ਸ਼ੀਸ਼ੇ ਤੱਕ ਭੰਨ ਦਿੱਤੇ, ਕਾਫੀ ਤੋੜ-ਫੋੜ ਕੀਤੀ। ਹਾਈ ਵੋਲਟੇਜ ਡਰਾਮਾ ਭਰੇ ਬਾਜ਼ਾਰ ਦੇ ਵਿੱਚ ਹੋਇਆ। ਇਹ ਤਸਵੀਰਾਂ ਸ਼ਹਿਰ ਦੇ ਵਿੱਚੋਂ ਵਿੱਚ ਦੀਆਂ ਨੇ, ਜਦੋਂ ਇੱਕ ਪ੍ਰਵਾਸੀ ਔਰਤ ਨੂੰ ਟਰੱਕ ਡਰਾਈਵਰ ਤੇ ਅਜਿਹਾ ਗੁੱਸਾ ਚੜਿਆ ਕਿ ਉਸਨੇ ਸੜਕ ਤੇ ਹੀ ਹਾਈ ਵੋਲਟੇਜ ਡਰਮਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰਵਾਸੀ ਔਰਤ ਨੇ ਟਿੱਪਰ ਤੇ ਆਪਣਾ ਗੁੱਸਾ ਜੰਮ ਕੇ ਉਤਾਰਿਆ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਸ ਦੇ ਵਿੱਚ ਔਰਤ ਨੇ ਉਸ ਟਿੱਪਰ ਚਾਲਕ ਨੂੰ ਖੂਬ ਗਾਲਾਂ ਕੱਢੀਆਂ। ਔਰਤ ਦਾ ਇਲਜ਼ਾਮ ਹੈ ਕਿ ਉਹ ਰੋਡ ਤੇ ਜਾ ਰਹੀ ਸੀ ਤਾਂ ਇਸ ਟਿੱਪਰ ਚਾਲਕ ਨੇ ਉਸ ਦਾ ਪੈਰ ਤੋੜਨ ਦੀ ਕੋਸ਼ਿਸ਼ ਕੀਤੀ। ਔਰਤ ਨੇ ਸੜਕ ਤੇ ਪਏ ਹੋਏ ਰੋੜੇ ਚੁੱਕ ਕੇ ਟਿੱਪਰ ਦੇ ਸ਼ੀਸ਼ੇ ਤੱਕ ਭੰਨ ਦਿੱਤੇ, ਕਾਫੀ ਤੋੜ-ਫੋੜ ਕੀਤੀ। ਹਾਈ ਵੋਲਟੇਜ ਡਰਾਮਾ ਭਰੇ ਬਾਜ਼ਾਰ ਦੇ ਵਿੱਚ ਹੋਇਆ। ਇਹ ਤਸਵੀਰਾਂ ਸ਼ਹਿਰ ਦੇ ਵਿੱਚੋਂ ਵਿੱਚ ਦੀਆਂ ਨੇ, ਜਦੋਂ ਇੱਕ ਪ੍ਰਵਾਸੀ ਔਰਤ ਨੂੰ ਟਰੱਕ ਡਰਾਈਵਰ ਤੇ ਅਜਿਹਾ ਗੁੱਸਾ ਚੜਿਆ ਕਿ ਉਸਨੇ ਸੜਕ ਤੇ ਹੀ ਹਾਈ ਵੋਲਟੇਜ ਡਰਮਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰਵਾਸੀ ਔਰਤ ਨੇ ਟਿੱਪਰ ਤੇ ਆਪਣਾ ਗੁੱਸਾ ਜੰਮ ਕੇ ਉਤਾਰਿਆ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਸ ਦੇ ਵਿੱਚ ਔਰਤ ਨੇ ਉਸ ਟਿੱਪਰ ਚਾਲਕ ਨੂੰ ਖੂਬ ਗਾਲਾਂ ਕੱਢੀਆਂ। ਔਰਤ ਦਾ ਇਲਜ਼ਾਮ ਹੈ ਕਿ ਉਹ ਰੋਡ ਤੇ ਜਾ ਰਹੀ ਸੀ ਤਾਂ ਇਸ ਟਿੱਪਰ ਚਾਲਕ ਨੇ ਉਸ ਦਾ ਪੈਰ ਤੋੜਨ ਦੀ ਕੋਸ਼ਿਸ਼ ਕੀਤੀ। ਔਰਤ ਨੇ ਸੜਕ ਤੇ ਪਏ ਹੋਏ ਰੋੜੇ ਚੁੱਕ ਕੇ ਟਿੱਪਰ ਦੇ ਸ਼ੀਸ਼ੇ ਤੱਕ ਭੰਨ ਦਿੱਤੇ, ਕਾਫੀ ਤੋੜ-ਫੋੜ ਕੀਤੀ। ਹਾਈ ਵੋਲਟੇਜ ਡਰਾਮਾ ਭਰੇ ਬਾਜ਼ਾਰ ਦੇ ਵਿੱਚ ਹੋਇਆ। ਇਹ ਤਸਵੀਰਾਂ ਸ਼ਹਿਰ ਦੇ ਵਿੱਚੋਂ ਵਿੱਚ ਦੀਆਂ ਨੇ, ਜਦੋਂ ਇੱਕ ਪ੍ਰਵਾਸੀ ਔਰਤ ਨੂੰ ਟਰੱਕ ਡਰਾਈਵਰ ਤੇ ਅਜਿਹਾ ਗੁੱਸਾ ਚੜਿਆ ਕਿ ਉਸਨੇ ਸੜਕ ਤੇ ਹੀ ਹਾਈ ਵੋਲਟੇਜ ਡਰਮਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰਵਾਸੀ ਔਰਤ ਨੇ ਟਿੱਪਰ ਤੇ ਆਪਣਾ ਗੁੱਸਾ ਜੰਮ ਕੇ ਉਤਾਰਿਆ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਸ ਦੇ ਵਿੱਚ ਔਰਤ ਨੇ ਉਸ ਟਿੱਪਰ ਚਾਲਕ ਨੂੰ ਖੂਬ ਗਾਲਾਂ ਕੱਢੀਆਂ। ਔਰਤ ਦਾ ਇਲਜ਼ਾਮ ਹੈ ਕਿ ਉਹ ਰੋਡ ਤੇ ਜਾ ਰਹੀ ਸੀ ਤਾਂ ਇਸ ਟਿੱਪਰ ਚਾਲਕ ਨੇ ਉਸ ਦਾ ਪੈਰ ਤੋੜਨ ਦੀ ਕੋਸ਼ਿਸ਼ ਕੀਤੀ। ਔਰਤ ਨੇ ਸੜਕ ਤੇ ਪਏ ਹੋਏ ਰੋੜੇ ਚੁੱਕ ਕੇ ਟਿੱਪਰ ਦੇ ਸ਼ੀਸ਼ੇ ਤੱਕ ਭੰਨ ਦਿੱਤੇ, ਕਾਫੀ ਤੋੜ-ਫੋੜ ਕੀਤੀ। ਹਾਈ ਵੋਲਟੇਜ ਡਰਾਮਾ ਭਰੇ ਬਾਜ਼ਾਰ ਦੇ ਵਿੱਚ ਹੋਇਆ। ਇਹ ਤਸਵੀਰਾਂ ਸ਼ਹਿਰ ਦੇ ਵਿੱਚੋਂ ਵਿੱਚ ਦੀਆਂ ਨੇ, ਜਦੋਂ ਇੱਕ ਪ੍ਰਵਾਸੀ ਔਰਤ ਨੂੰ ਟਰੱਕ ਡਰਾਈਵਰ ਤੇ ਅਜਿਹਾ ਗੁੱਸਾ ਚੜਿਆ ਕਿ ਉਸਨੇ ਸੜਕ ਤੇ ਹੀ ਹਾਈ ਵੋਲਟੇਜ ਡਰਮਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰਵਾਸੀ ਔਰਤ ਨੇ ਟਿੱਪਰ ਤੇ ਆਪਣਾ ਗੁੱਸਾ ਜੰਮ ਕੇ ਉਤਾਰਿਆ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਸ ਦੇ ਵਿੱਚ ਔਰਤ ਨੇ ਉਸ ਟਿੱਪਰ ਚਾਲਕ ਨੂੰ ਖੂਬ ਗਾਲਾਂ ਕੱਢੀਆਂ। ਔਰਤ ਦਾ ਇਲਜ਼ਾਮ ਹੈ ਕਿ ਉਹ ਰੋਡ ਤੇ ਜਾ ਰਹੀ ਸੀ ਤਾਂ ਇਸ ਟਿੱਪਰ ਚਾਲਕ ਨੇ ਉਸ ਦਾ ਪੈਰ ਤੋੜਨ ਦੀ ਕੋਸ਼ਿਸ਼ ਕੀਤੀ। ਔਰਤ ਨੇ ਸੜਕ ਤੇ ਪਏ ਹੋਏ ਰੋੜੇ ਚੁੱਕ ਕੇ ਟਿੱਪਰ ਦੇ ਸ਼ੀਸ਼ੇ ਤੱਕ ਭੰਨ ਦਿੱਤੇ, ਕਾਫੀ ਤੋੜ-ਫੋੜ ਕੀਤੀ। ਹਾਈ ਵੋਲਟੇਜ ਡਰਾਮਾ ਭਰੇ ਬਾਜ਼ਾਰ ਦੇ ਵਿੱਚ ਹੋਇਆ।